ਠੀਕ ਹੈ, ਠੀਕ ਹੈ, ਠੀਕ ਹੈ।
ਨਮਸਕਾਰ ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਅਸੀਂ ਖੜ੍ਹੇ ਹਾਂ ਰਾਜਪੁਰਾ ਸਰਹਿੰਦ ਰੇਲਵੇ ਫਾਟਕ ਤੇ, ਫਾਟਕ ਦੇ ਥੱਲੇ ਖੜ੍ਹੇ ਹਾਂ ਇੱਕ ਤਰ੍ਹਾਂ ਦੇ ਨਾਲ। ਇਹ ਉਹ ਰੇਲਵੇ ਫਾਟਕ ਹੈ ਜਿਹੜਾ ਅਧੂਰਾ ਪਿਆ ਹੈ। ਇਹਦੇ ਤੇ ਪੁਲ ਬਣਨਾ ਹੈ। ਪੁਲ ਬਣਨ ਨੂੰ ਕਾਫੀ ਟਾਈਮ ਹੋ ਗਿਆ, ਲੋਕਾਂ ਦਾ ਕਾਫੀ ਇੰਤਜ਼ਾਰ ਲੰਬਾ ਹੁੰਦਾ ਜਾ ਰਿਹਾ। ਕਾਫੀ ਸਮੇਂ ਤੋਂ ਇੱਕ ਮੰਗ ਚੱਲੀ ਆ ਰਹੀ ਸੀ ਸ਼ਹਿਰ ਦੇ ਲੋਕਾਂ ਦੀ, ਇਲਾਕੇ ਦੇ ਲੋਕਾਂ ਦੀ ਕਿ ਇੱਥੇ ਸਰਹਿੰਦ ਰੇਲਵੇ ਫਾਟਕ ਦੇ ਉੱਤੇ ਕਾਫੀ ਗੱਡੀਆਂ ਦਾ ਆਵਾਜਾਈ ਹੁੰਦੀ ਰਹਿੰਦੀ ਹੈ। ਜਦੋਂ ਵੀ ਕੋਈ ਇੱਥੋਂ ਰੇਲ ਗੱਡੀ ਕਿਤੇ ਲਈ ਆਉਂਦੀ ਜਾਂਦੀ ਸੀ ਤਾਂ ਮਜਬੂਰੀ ਵਸ਼ ਰੇਲਵੇ ਫਾਟਕ ਬੰਦ ਹੋ ਜਾਂਦਾ ਸੀ। ਜਦੋਂ ਰੇਲ ਫਾਟਕ ਬੰਦ ਹੋ ਜਾਂਦਾ ਸੀ ਤਾਂ ਮਿੰਟਾਂ ਦੇ ਵਿੱਚ ਹੀ ਸੈਂਕੜੋਂ ਵਾਹਨਾਂ ਦੀ ਕਤਾਰਾਂ ਲੱਗ ਜਾਂਦੀਆਂ ਸਨ, ਸੈਂਕੜੋਂ ਵਾਹਨ ਇਕੱਠੇ ਹੋ ਜਾਂਦੇ ਸਨ, ਉਹਨਾਂ ਨੂੰ ਰੁਕਣਾ ਪੈਂਦਾ ਸੀ, ਉਹਨਾਂ ਨੂੰ ਠਹਿਰਨਾ ਪੈਂਦਾ ਸੀ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਿੱਥੇ ਉਹਨਾਂ ਦਾ ਟਾਈਮ ਵੇਸਟ ਹੁੰਦਾ ਸੀ, ਟਾਈਮ ਵੇਸਟ ਹੋਣ ਦੇ ਨਾਲ ਨਾਲ ਪੈਟਰੋਲ ਅਤੇ ਡੀਜ਼ਲ ਦਾ ਜਿਹੜਾ ਖਰਚਾ ਸੀ ਉਹ ਵੀ ਇੱਕ ਤਰ੍ਹਾਂ ਦਾ ਜੋੜ ਕੇ ਦੇਖਿਆ ਜਾਵੇ ਸਾਲ ਦੇ ਵਿੱਚ ਤਾਂ ਉਹ ਵੀ ਲੱਖਾਂ ਕਰੋੜਾਂ ਦਾ ਪਹੁੰਚ ਜਾਂਦਾ ਸੀ। ਆਖਰ ਇਹ ਮੰਗ ਚੱਲੀ ਆ ਰਹੀ ਸੀ ਕਿ ਲੋਕਾਂ ਦੀ ਇਸ ਸਮੱਸਿਆ ਦੇ ਹੱਲ ਲਈ ਇੱਥੇ ਰਾਜਪੁਰਾ ਸਰਹਿੰਦ ਰੇਲਵੇ ਫਾਟਕ ਦੇ ਉੱਪਰ ਇੱਕ ਓਵਰਬ੍ਰਿਜ ਦਾ ਨਿਰਮਾਣ ਕੀਤਾ ਜਾਵੇ। ਲੋਕਾਂ ਦੀ ਮੰਗ ਸਰਕਾਰ ਤੱਕ ਪਹੁੰਚੀ, ਲੋਕਾਂ ਦੀ ਮੰਗ ਪੰਜਾਬ ਸਰਕਾਰ ਦੇ ਨਾਲ ਨਾਲ ਸੈਂਟਰ ਸਰਕਾਰ ਤੱਕ ਵੀ ਪਹੁੰਚੀ, ਰੇਲਵੇ ਡਿਪਾਰਟਮੈਂਟ ਤੱਕ ਵੀ ਪਹੁੰਚੀ। ਦੋਸਤੋ, ਆਖਰ ਜਦੋਂ ਇਹ ਮੰਗ, ਇਹ ਡਿਮਾਂਡ ਸਰਕਾਰਾਂ ਤੱਕ ਪਹੁੰਚੀਆਂ ਤਾਂ ਸਰਕਾਰਾਂ ਨੇ ਵੀ ਆਖਰ ਲੋਕਾਂ ਦੀ ਉਹ ਮੰਗ ਮੰਨੀ। ਲੋਕਾਂ ਦੀ ਡਿਮਾਂਡ ਨੂੰ ਦੇਖਦੇ ਹੋਏ ਇੱਥੇ ਰਾਜਪੁਰਾ ਸਰਹਿੰਦ ਰੇਲਵੇ ਫਾਟਕ ਦੇ ਉੱਪਰ ਇੱਕ ਪੁਲ ਬਣਾਉਣ ਦਾ ਜਿਹੜਾ ਐਲਾਨ ਹੋਇਆ, ਐਲਾਨ ਤੋਂ ਬਾਅਦ ਜਿਹੜਾ ਉਹ ਕੰਮ ਵੀ ਸ਼ੁਰੂ ਹੋ ਗਿਆ। ਦੋਸਤੋ, ਜਿਹੜਾ ਇਹ ਪੁਲ ਹੈ ਉਹ ਦੋ ਡਿਪਾਰਟਮੈਂਟਾਂ ਨੇ ਬਣਾਉਣਾ ਹੈ, ਪੰਜਾਬ ਸਰਕਾਰ ਦਾ ਕਹਿ ਸਕਦੇ PWD ਅਤੇ ਰੇਲਵੇ ਡਿਪਾਰਟਮੈਂਟ। 2020 ਦੇ ਵਿੱਚ ਇਸ ਜਿਹੜਾ PWD ਵਾਲਾ ਕੰਮ ਸੀ ਸ਼ੁਰੂ ਕਰ ਦਿੱਤਾ ਗਿਆ, ਪਰ ਇੱਥੇ ਇਹ ਵੀ ਦੱਸਿਆ ਜਾਂਦਾ ਹੈ ਕਿ ਚਾਹੀਦਾ ਤਾਂ ਇਹ ਸੀਗਾ ਕਿ ਜਦੋਂ ਪੰਜਾਬ ਸਰਕਾਰ ਨੇ PWD ਦਾ ਕੰਮ ਸ਼ੁਰੂ ਕੀਤਾ ਉਦੋਂ ਹੀ ਸੈਂਟਰ ਸਰਕਾਰ ਜਾਂ ਰੇਲਵੇ ਡਿਪਾਰਟਮੈਂਟ ਵੀ ਕੰਮ ਸ਼ੁਰੂ ਕਰਦਾ, ਦੋਨਾਂ ਦੇ ਵਿੱਚ ਸਹਿਯੋਗ ਹੁੰਦਾ, ਪਰ ਇਸ ਤਰ੍ਹਾਂ ਨਹੀਂ ਹੋ ਪਾਇਆ। ਕੀ ਕਾਰਨ ਸੀ ਇਹ ਤਾਂ ਜਾਂ ਪੰਜਾਬ ਸਰਕਾਰ ਦੱਸ ਸਕਦੀ ਹੈ ਜਾਂ PWD department ਦੱਸ ਸਕਦਾ ਹੈ। ਦੋਸਤੋ, ਕਾਰਨ ਕੀ ਸੀਗਾ? ਜਦ ਰੇਲਵੇ ਡਿਪਾਰਟਮੈਂਟ ਦਾ ਟੈਂਡਰ ਨਹੀਂ ਹੋਇਆ ਸੀ ਤਾਂ ਕੰਮ ਕਿਵੇਂ ਸ਼ੁਰੂ ਹੋ ਸਕਦਾ ਸੀ?
ਦੋਸਤੋ, PWD ਵੱਲੋਂ ਆਪਣਾ ਕੰਮ ਨਿਬੇੜ ਦਿੱਤਾ ਗਿਆ, ਆਪਣਾ ਕੰਮ ਸਿਰੇ ਚੜਾ ਦਿੱਤਾ ਗਿਆ। ਰਾਜਪੁਰਾ ਸਰਹੰਦ ਰੇਲਵੇ ਫਾਟਕ ਦੇ ਦੋਨਾਂ ਪਾਸੇ ਉਹਨਾਂ ਨੇ ਆਪਣਾ ਸਟਰਕਚਰ ਖੜਾ ਕਰ ਦਿੱਤਾ, ਜਿਹੜਾ ਖਤਮ ਕਰ ਦਿੱਤਾ। ਪਰ ਰੇਲਵੇ ਡਿਪਾਰਟਮੈਂਟ ਦਾ ਟੈਂਡਰ ਨਹੀਂ ਹੋਇਆ ਸੀ ਤਾਂ ਕੰਮ ਕਿਵੇਂ ਸ਼ੁਰੂ ਹੋ ਸਕਦਾ ਸੀ? ਆਖਰ ਜਦੋਂ ਗੁਹਾਰ ਪਹੁੰਚੀ ਸਰਕਾਰਾਂ ਤੱਕ, ਸੈਂਟਰ ਗਵਰਨਮੈਂਟ ਤੱਕ ਪਹੁੰਚੀ, ਤਾਂ ਉਹਨਾਂ ਨੂੰ ਵੀ, ਇਹਦਾ ਰੇਲਵੇ ਡਿਪਾਰਟਮੈਂਟ ਨੂੰ ਵੀ ਪਿਛਲੇ ਸਾਲ ਟੈਂਡਰ ਦੇਣਾ ਪਿਆ, ਟੈਂਡਰ ਅਲਾਟ ਕਰ ਦਿੱਤਾ ਗਿਆ। ਦੋਸਤੋ, ਰੇਲਵੇ ਡਿਪਾਰਟਮੈਂਟ ਜਿਹੜਾ ਇਹ ਦੇਖਿਆ ਜਾ ਸਕਦਾ ਹੈ ਕਿ ਇਹ ਲਗਭਗ 60 ਮੀਟਰ ਦਾ ਬੂਸਟਿੰਗ ਗਾਰਡਰ ਤਿਆਰ ਕਰ ਰਿਹਾ ਹੈ। ਇਹਦਾ ਕੰਮ ਲਗਭਗ 2 ਮਹੀਨੇ ਪਹਿਲੇ ਸ਼ੁਰੂ ਹੋਇਆ ਹੈ। ਇਹ ਦੱਸਿਆ ਜਾ ਰਿਹਾ ਹੈ ਜਿਹੜਾ ਬੂਸਟਿੰਗ ਗਾਰਡਰ ਦਾ ਦੋਨਾਂ ਪਾਸਿਆਂ ਨੂੰ ਮਿਲਾਉਣ ਦਾ ਜਿਹੜਾ ਕੰਮ ਹੈ, ਰੇਲਵੇ ਡਿਪਾਰਟਮੈਂਟ ਦਾ ਜਿਹੜਾ ਟੈਂਡਰ ਹੋਇਆ, ਉਹ ਉਮੀਦ ਹੈ ਕਿ ਜੁਲਾਈ ਤੱਕ ਖਤਮ ਹੋ ਜਾਵੇ। ਜੁਲਾਈ ਤੱਕ ਖਤਮ ਹੋਣ ਤੋਂ ਬਾਅਦ ਫਿਰ ਜਿਹੜਾ ਵੀ ਥੋੜਾ ਬਹੁਤਾ ਕੰਮ PWD ਦਾ ਬਚਦਾ ਹੋਏਗਾ, ਉਹ ਸਿਰੇ ਚੜੇਗਾ। ਇਸ ਤਰ੍ਹਾਂ ਕਿਹਾ ਜਾ ਸਕਦਾ, ਜੋ ਫਿਲਹਾਲ ਜੋ ਜਾਣਕਾਰੀ ਮਿਲੀ ਹੈ, ਜੇ ਸਭ ਕੁਝ ਸਹੀ ਸਿਰੇ ਚੜ ਜਾਂਦਾ ਹੈ ਤਾਂ ਅਗਸਤ ਸਤੰਬਰ ਦੇ ਵਿੱਚ ਇਹ ਪੁਲ ਤਿਆਰ ਹੋ ਜਾਵੇਗਾ। ਇਹ ਲੋਕਾਂ ਦੀ ਆਵਾਜਾਈ ਲਈ ਖੋਲ ਦਿੱਤਾ ਜਾਵੇਗਾ ਜਾਂ ਕਹਿੰਦੇ ਆਵਾਜਾਈ ਸ਼ੁਰੂ ਹੋ ਜਾਵੇਗੀ। ਦੋਸਤੋ, ਇਹ ਰਾਜਪੁਰਾ ਸਰਹੰਦ ਜਿਹੜਾ ਰੇਲਵੇ ਫਾਟਕ ਹੈ, ਇੱਥੇ ਇਸ ਥਾਂ ਤੋਂ ਹਜ਼ਾਰਾਂ ਦੀ ਸੰਖਿਆ ਵਿੱਚ ਲੋਕਾਂ ਦਾ ਆਣਾ ਜਾਣਾ ਲੱਗਿਆ ਰਹਿੰਦਾ, ਕਿਉਂਕਿ ਇਸ ਸਾਈਡ ਤੋਂ ਸਰਹੰਦ ਦੇ ਇਲਾਵਾ ਅੱਗੇ ਲੁਧਿਆਣਾ, ਜਲੰਧਰ, ਦਿੱਲੀ ਤੱਕ ਦੀਆਂ ਬੱਸਾਂ ਵੀ ਜਾਂਦੀਆਂ ਸਨ। ਉਸ ਤੋਂ ਇਲਾਵਾ ਜੇ ਇੱਧਰੋਂ ਪਾਸੇ ਦੇਖੀਏ, ਇੱਥੋਂ ਰੇਲਵੇ ਫਾਟਕ ਤੋਂ ਚੰਡੀਗੜ੍ਹ ਵਾਲੇ ਪਾਸੇ ਸਾਈਡ ਤੋਂ ਜਾਂ ਅੰਬਾਲੇ ਸਾਈਡ ਤੋਂ ਪਟਿਆਲਾ, ਸੰਗਰੂਰ ਦੇ ਇਲਾਵਾ ਬਠਿੰਡਾ ਤੱਕ ਵੀ ਬੱਸਾਂ ਦੀ ਆਵਾਜਾਈ ਰਹਿੰਦੀ ਸੀ। ਤਾਂ ਇੱਕ ਤਰ੍ਹਾਂ ਕਹਿ ਸਕਦੇ ਹਾਂ ਕਿ ਲੋਕਾਂ ਨੂੰ ਬੜੀ ਰਾਹਤ ਮਿਲਦੀ ਸੀ। ਪਰ ਜਦੋਂ ਦਾ ਇਹ ਕੰਮ ਸ਼ੁਰੂ ਹੋਇਆ, ਦੋਨਾਂ ਪਾਸੇ ਦੀ ਆਵਾਜਾਈ ਠੱਪ ਹੋ ਕੇ ਰਹਿ ਗਈ, ਠੱਪ ਹੋ ਕੇ ਰਹਿ ਗਈ। ਇਸ ਠੱਪ ਹੋ ਕੇ ਰਹਿਣ ਦੇ ਨਾਲ ਇਹ ਅਸਰ ਹੋਇਆ, ਸਭ ਤੋਂ ਜ਼ਿਆਦਾ ਅਸਰ ਇੱਥੇ ਮਹਿੰਦਰਗੰਜ ਏਰੀਆ 'ਚ ਬੈਠੇ ਦੁਕਾਨਦਾਰਾਂ ਨੂੰ ਹੋਇਆ, ਕਿਉਂਕਿ ਜਦੋਂ ਆਵਾਜਾਈ ਬੰਦ ਹੋ ਗਈ, ਲੋਕਾਂ ਦਾ ਆਣਾ ਜਾਣਾ ਬੰਦ ਹੋ ਗਿਆ, ਤਾਂ ਦੁਕਾਨਦਾਰਾਂ ਦੇ ਕੰਮ ਬਿਲਕੁਲ ਠੱਪ ਹੋ ਕੇ ਰਹਿ ਗਏ, ਬਿਲਕੁਲ ਬੰਦ ਹੋ ਗਏ। ਉਹਦਾ ਰਿਜ਼ਲਟ ਇਹ ਨਿਕਲਿਆ ਕਿ ਉਹ ਜਿਹੜੇ ਕਾਫੀ ਸਾਲਾਂ ਤੋਂ ਦੁਕਾਨਦਾਰੀ ਕਰ ਰਹੇ ਸੀ, ਉਹ ਜਿਹੜਾ ਕਹਿ ਸਕਦੇ ਹਾਂ ਕਿ ਆਰਥਿਕ ਸਥਿਤੀ ਉਹਨਾਂ ਦੀ ਬਹੁਤ ਮਾੜੀ ਹੋ ਗਈ। ਕਈ ਤਾਂ ਲੋਕ ਦੁਕਾਨਾਂ ਬੰਦ ਕਰਕੇ ਵੀ ਚਲੇ ਗਏ ਕਿ ਪਤਾ ਨਹੀਂ ਪੁਲ ਕਦੋਂ ਸ਼ੁਰੂ ਹੋਊਗਾ। ਦੋਸਤੋ, ਇਸ ਸਮੱਸਿਆ ਨੂੰ ਦੇਖਦੇ ਹੋਏ, ਇਸ ਸੰਕਟ ਨੂੰ ਦੇਖਦੇ ਹੋਏ ਜਿਹੜੇ ਦੁਕਾਨਦਾਰ ਨੇ ਸਟੇਟ ਸਰਕਾਰ ਤੋਂ ਲਾ ਕੇ ਸੈਂਟਰ ਸਰਕਾਰ ਤੱਕ ਗੁਹਾਰ ਲਾਈ, ਅਪਰੋਚ ਕੀਤੀ ਤਾਂ ਕਿ ਜਿਹੜਾ ਅਧੂਰਾ ਕੰਮ ਹੈ ਉਹ ਜਲਦੀ ਪੂਰਾ ਹੋਵੇ। ਦੁਕਾਨਦਾਰਾਂ ਨੇ ਜਿਹੜੀਆਂ ਦੁਕਾਨਾਂ ਬੰਦ ਹੋਈਆਂ ਨੇ, ਜਿਹੜਾ ਦੁਕਾਨਦਾਰੀ ਬਿਲਕੁਲ ਠੱਪ ਹੋ ਕੇ ਰਹਿ ਗਈ ਹੈ, ਕਮ ਸੇ ਕਮ ਉਹ ਦੁਕਾਨਦਾਰੀਆਂ ਫਿਰ ਤੋਂ ਚੱਲਣ, ਉਹ ਰੌਣਕਾਂ, ਉਹ ਬਹਾਰਾਂ ਇਸ ਸਾਈਡ ਫਿਰ ਤੋਂ ਆਉਣ।
ਇਹ ਇਕੱਲੇ ਦੁਕਾਨਦਾਰ ਦੀ ਗੱਲ ਨਹੀਂ ਹੈ। ਇੱਥੇ ਦੇਖੀਏ ਆਟੋ ਵਾਲਾ ਵੀ, ਉਹ ਵੀ ਬੜਾ ਪਰੇਸ਼ਾਨ ਹੈ, ਕਿਉਂਕਿ ਆਟੋ ਵਾਲਾ ਵੀ ਇਸ ਰਸਤੇ ਤੋਂ ਕਾਫੀ ਸਵਾਰੀਆਂ ਰੋਜ਼ ਲੈ ਕੇ ਇੱਧਰ ਉੱਧਰ ਜਾਇਆ ਕਰਦੇ ਸਨ, ਉਹਦਾ ਕੰਮ ਧੰਦਾ ਵੀ ਬੰਦ ਹੋ ਗਿਆ। ਇਸ ਤੋਂ ਇਲਾਵਾ ਜਿਸ ਵਿਅਕਤੀ ਨੇ ਕੋਈ ਬੱਸ ਫੜਨੀ ਹੁੰਦੀ ਸੀ, ਕਿਤੇ ਜਾਣਾ ਹੁੰਦਾ ਸੀ, ਤਾਂ ਇੱਥੋਂ ਬੱਸ ਫੜ ਲੈਂਦਾ ਸੀ। ਪਰ ਜੇ ਹੁਣ ਕਿਸੇ ਵਿਅਕਤੀ ਨੇ ਬੱਸ ਫੜਨੀ ਹੈ, ਦੂਰ ਜਾਣਾ ਹੈ, ਬਾਹਰ ਜਾਣਾ ਹੈ, ਉਹਨੂੰ ਜਾਂ ਤਾਂ ਗਗਨ ਚੌਂਕ ਜਾਣਾ ਪੈਂਦਾ ਜਾਂ ਫਿਰ ਉਹ ਜਾਏਗਾ ਲਿਬਰਟੀ ਚੌਂਕ, ਲੰਬਾ ਰਸਤਾ ਹੈ, ਪਰ ਉਹ ਵੀ ਕਿਆ ਕਰੇ, ਮਜਬੂਰ ਹੈ ਦੋਸਤੋ। ਪਰ ਹੁਣ ਇੱਕ ਉਮੀਦ ਬਣੀ ਹੈ, ਆਸ ਬੰਧੀ ਹੈ ਕਿ ਜਿਹੜਾ ਰੇਲਵੇ ਡਿਪਾਰਟਮੈਂਟ ਦਾ ਕੰਮ ਸੀ, ਜਿਹੜਾ ਅਧੂਰਾ ਪਿਆ ਸੀਗਾ, ਜਿਹੜਾ ਬੂਸਟਿੰਗ ਗਾਰਡਰ ਦਾ ਕੰਮ ਸ਼ੁਰੂ ਹੋਇਆ, ਇਹਦਾ ਕਰੀਬ 60 ਮੀਟਰ ਦਾ ਜਿਹੜੇ ਹੈ ਦੂਰੀ ਜਿਹੜਾ ਉਹ ਸਪੇਸ ਹੈ, ਜੋ ਬੂਸਟਿੰਗ ਗਾਰਡਰ ਦਾ ਕੰਮ 60 ਮੀਟਰ ਦਾ ਪੂਰਾ ਹੋਣਾ ਹੈ। ਉਮੀਦ ਕੀਤੀ ਜਾ ਰਹੀ ਹੈ, ਸੰਭਾਵਨਾ ਜਤਾਈ ਜਾ, ਜੁਲਾਈ ਤੱਕ ਕੰਮ ਖਤਮ ਹੋਣ ਦੀ ਗੱਲ ਕੀਤੀ ਜਾ ਰਹੀ ਹੈ। ਉਮੀਦ ਕਰਦੇ ਹਾਂ ਕਿ ਇਹ ਕੰਮ ਸਿਰੇ ਚੜ੍ਹੇਗਾ, ਕਿ ਜਿਹੜੀ ਉਮੀਦ ਹੈ ਕਿ ਸਤੰਬਰ, ਅਗਸਤ ਸਤੰਬਰ ਤੱਕ ਇੱਥੇ ਆਵਾਜਾਈ ਸ਼ੁਰੂ ਹੋ ਜਾਵੇਗੀ, ਲੋਕਾਂ ਨੂੰ ਫਿਰ ਉਹੀ ਪੁਰਾਣੇ ਦਿਨਾਂ ਦੇ ਵਿੱਚ ਆਉਣਾ ਜਾਣਾ ਜਿਵੇਂ ਪਹਿਲੇ ਕਰਦੇ ਸੀ, ਉੱਦਾਂ ਸ਼ੁਰੂ ਹੋ ਜਾਵੇਗਾ। ਦੋਸਤੋ, ਹੁਣ ਦੇਖਦੇ ਹਾਂ ਕਿ ਜੁਲਾਈ ਅਗਸਤ ਦੇ ਵਿੱਚ ਇਹ ਕੰਮ ਖਤਮ ਹੋ ਕੇ ਲੋਕਾਂ ਦੇ ਲਈ ਉਹ ਜਿਹੜਾ ਓਵਰ ਬ੍ਰਿਜ ਹੈ, ਪੁਲ ਹੈ, ਉਹ ਖੁੱਲ੍ਹ ਪਾਉਂਦਾ ਹੈ, ਚੱਲ ਪਾਉਂਦਾ ਜਾਂ ਨਹੀਂ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।